ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਸ਼੍ਰੀ ਮੁਕਤਸਰ ਸਾਹਿਬ ਹੈ ਤੇ ਇਹ ਜੋ ਸੜਕ ਹੈ, ਇਹ ਸਿਵਲ ਹਸਪਤਾਲ ਨੂੰ ਜਾਂਦੀ ਆ ਤੇ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਮਤਲਬ ਕਿ ਬੁਰੀ ਹਾਲਤ ਦੇ ਵਾਲਾ ਇਹ ਰਸਤਾ ਹੈ। ਤੇ ਇਹ ਜੋ ਰਸਤਾ ਗਾ, ਇਹ ਜਾਂਦਾ ਗਾ ਸਿਵਲ ਹਸਪਤਾਲ ਨੂੰ ਤੇ ਤੁਸੀਂ ਦੇਖੋ ਕਿੰਨੀ ਬੁਰੀ ਹਾਲਤ ਵਾਲਾ ਮਤਲਬ ਕਿ ਇਹ ਰਸਤਾ ਗਾ। ਤੇ ਸਰਕਾਰ ਨੂੰ ਚਾਹੀਦਾ ਗਾ, ਜੋ ਕਿ ਮੁਕਤਸਰ ਸਾਹਿਬ ਦੇ ਪ੍ਰਧਾਨ ਨੇ ਕੁਝ ਵੀ ਆ, ਤੇ ਉਹਨਾਂ ਨੂੰ ਚਾਹੀਦਾ ਗਾ ਵੀ ਸਿਵਲ ਹਸਪਤਾਲ ਨੂੰ ਸੜਕ ਜਾਣ ਵਾਲੀ ਆ ਅਤੇ ਉਹਦਾ ਰਸਤਾ ਤਾਂ ਸਾਫ਼ ਹੋਣਾ ਜ਼ਰੂਰੀ ਆ। ਇੱਥੇ ਬਹੁਤ ਵੱਡੇ ਵੱਡੇ ਟੋਏ ਆ ਅਤੇ ਇਹ ਸਿਵਲ ਹਸਪਤਾਲ ਆ, ਕੋਈ ਮਤਲਬ ਕਿ ਇੱਥੇ ਸੜਕ ਦਾ ਤਾਂ ਬੁਰਾ ਹਾਲ ਹੀ ਆ, ਕਿਉਂਕਿ ਮਰੀਜ਼ ਜਾਂ ਮਤਲਬ ਕਿ ਹੋਰ ਕੋਈ ਟੱਪਦਾ, ਮੋਟਰਸਾਈਕਲ, ਗੱਡੀਆਂ ਕੁਝ ਵੀ ਲੈ ਕੇ ਆਉਂਦੇ ਆ, ਉਹਨਾਂ ਦਾ ਨੁਕਸਾਨ ਆ, ਕਿਉਂਕਿ ਇਸੇ ਕਰਕੇ ਇਹ ਚੀਜ਼ਾਂ ਨੂੰ ਸੁਧਾਰਿਆ ਜਾਣਾ ਚਾਹੀਦਾ ਗਾ। ਮੇਨ ਸੜਕ ਹੀ ਨਹੀਂ ਸਾਫ਼ ਤੇ ਫਿਰ ਅਗਾਂਹ ਫਿਰ ਇਲਾਜ ਵੀ ਕਿਵੇਂ ਦਾ ਹੋਊਗਾ? ਇਸੇ ਕਰਕੇ ਰਾਹ ਨੂੰ ਸਹੀ ਕੀਤਾ ਜਾਣਾ ਚਾਹੀਦਾ ਗਾ। ਇਹ ਸਿਵਲ ਹਸਪਤਾਲ ਆ, ਦੇਖੋ ਜੀ, ਅਤੇ ਮੁਰੰਮਤ ਹੋਣੀ ਚਾਹੀਦੀ ਹੈ ਸੜਕ ਦੀ। ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਜੋ ਕਿ ਇਹ ਫਾਇਦਾ ਹੋ ਸਕੇ ਸਿਵਲ।